ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਸੀਂ ਪਹੁੰਚੇ ਹਾਂ ਸੋਨੂੰ ਵੀਰ ਜੀ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਜੀ ਨਾਲ ਗੱਲਬਾਤ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰ ਜੀ।
ਵਧੀਆ ਚਾਹੀਦਾ। ਤੇ ਵੇਖ ਗਿਆ ਸਵੇਰ ਵਾਲਾ ਮਾਲ?
ਹਾਂਜੀ, ਮਾਲ ਸਵੇਰ ਵਾਲਾ ਵੇਖਿਆ ਜੀ।
ਲਓ ਵੀਰ ਜੀ, ਅੱਜ ਦੂਜੀ ਵੀਡੀਓ ਵੀਰ ਕੋਲ ਲਗਾਤਾਰ ਪਾਉਣ ਲੱਗੇ ਆ।
ਹਾਂ,
ਟਾਈਮ ਸਾਰਾ ਹੁਣ ਹੈਗਾ ਜੇ ਮੰਨ ਲਓ ਇੱਕ ਡੇਢ ਦਾ ਹੈਗਾ ਵੀਰ, ਵੇਖਿਓ ਭਲਾ,
ਟਾਈਮ ਆਹੋ।
ਇਹ ਵੇਖਿਓ ਟਾਈਮ ਹੈਗਾ ਜੇ ਬਾਰਾਂ ਵੱਜ ਕੇ ਤੇ ਵੀਹ ਮਿੰਟ।
ਹਾਂ
ਇਹ ਇੱਕ ਸਵੇਰੇ ਸਾਢੇ ਛੇ ਵਜੇ ਵੀਰ ਦੀ ਵੀਡੀਓ ਪਾਈ ਸੀ ਤੇ ਵੀਰ ਦਾ ਮਾਲ ਵੇਖ ਗਿਆ ਜੇ, ਵੇਖ ਲਓ ਬਿਲਕੁਲ ਕੋਈ ਪਸ਼ੂ ਨਹੀਂ ਵੀਰ ਕੋਲ ਰਿਹਾ, ਲੈ ਗਏ ਆ ਸਾਰੇ। ਤੇ ਦੂਜੀ ਇਹਦੀ ਬਾਕੀ ਵੀਰ ਆਪ ਦੱਸੂਗਾ।
ਹਾਂ,
ਵੀਰ ਜੀ ਦੱਸਿਓ ਨਾਮ ਤੇ ਐਡਰੈਸ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ
ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ, ਦੋਵੇਂ ਨੰਬਰ ਦੇ ਦਾਂਗੇ ਉੱਤੇ।
ਠੀਕ ਹੈ ਭਾਜੀ। ਤੇ ਵੇਖ ਗਿਆ ਮਾਲ ਵੀਰ ਜੀ?
ਵੇਖ ਗਿਆ ਮਾਲ, ਵੇਖ ਗਿਆ ਮਾਲ ਭਾਈ, ਦਸ ਵੀਹ ਮਿੰਟ 'ਚ ਆਪਣਾ ਵਿਕ ਜਾਂਦਾ, ਤੁਹਾਨੂੰ ਪਤਾ ਇੰਨਾ ਟਾਈਮ ਨਹੀਂ ਲੱਗਦਾ।
ਕਿੰਨਾ ਕੁ ਟਾਈਮ ਲੱਗਾ ਏ? ਹਾਂ ਠੀਕ ਹੈ। ਹੁਣ ਵੀਰ ਨੇ ਸੋਚਿਆ ਵੀ ਅੱਜ ਦੋਹਰੀ।
ਇਹ ਵੀਰ ਜੀ ਮੱਝ ਸੂਈ ਜੇ, ਇਹਨੂੰ ਕੋਈ ਪੰਦਰਾਂ ਕੇ ਕਿੱਲੇ, ਮਹੀਨਾ ਕਿੱਲੇ, ਡੇਢ ਕਿੱਲੇ ਆਪਣਾ ਬੂਛੀ ਨਾਲ ਦਿੱਤੀ ਹੈ।
ਅੱਛਾ ਠੀਕ ਹੈ ਭਾਜੀ, ਠੀਕ ਹੈ ਭਾਜੀ।
ਠੀਕ ਹੈ, ਆਪਾਂ ਨੇ ਕਹਿੰਦੇ ਅੱਠ ਦਿਨ ਸੂਈ ਨੂੰ ਦਸ ਦਿਨ ਹੋਏ ਆ।
ਲਓ ਵੀਰ ਜੀ, ਬੂਸ਼ੀ ਤੇ ਆ, ਬਿਲਕੁਲ ਤਾਜੀ ਸੂਈ ਆ ਵੀਰ ਕਹਿੰਦਾ, ਪੰਦਰਾਂ ਕੋਈ ਗਿੱਲੇ ਕੋਈ ਵੀਹ ਗਿੱਲੇ, ਮਹੀਨਾ ਵੀ ਗਿੱਲਾ।
ਹਾਂ ਹਾਂ, ਆਪਾਂ ਨੇ ਇਹਦੇ ਦਸ ਦਿਨ ਕੋਈ ਵੀਹ ਕਿੱਲੇ ਭਾਵੇਂ ਮਹੀਨਾ ਵੀ ਕਿੱਲੇ ਭਾਜੀ, ਆਪਾਂ ਗਲਤ ਕੰਮ ਨਹੀਂ ਕਰਦਾ।
ਵੀਰ ਜੀ
ਦੁੱਧ ਕੋਈ ਛੇ ਕਿਲੋ ਹੋਊਗਾ ਤੇ ਛਿਆ ਚਵਾਈ ਪੰਜਾਂ ਤੋਂ ਛਿਆਂ ਤੋਂ ਘੱਟ ਵੀ ਸਕਦਾ ਕੋਈ ਸੌ ਦੋ ਸੌ ਗ੍ਰਾਮ।
ਛੇ ਕਿਲੋ ਦੁੱਧ ਜੀ, ਚਵਾਈ ਹੋ ਗਿਆ ਜੀ। ਲਓ ਵੀਰ ਜੀ ਚਵਾਈ ਹੋ ਗਿਆ ਜੀ। ਠੀਕ ਹੈ, ਬਿਲਕੁਲ ਵੀਰ ਸਹੀ ਗੱਲ, ਬਿਲਕੁਲ।
ਠੀਕ ਹੈ ਭਾਈ ਗੱਲ, ਬੂਛੀ ਤੇ ਮਿਲਦੀ ਜੇ।
ਲਓ ਵੀਰ ਜੀ ਬੂਸ਼ੀ ਤੇ ਮਿਲਦੀ ਜੇ, ਕੋਈ ਨਹੀਂ ਉਹ ਵੀ ਵੇਖ ਲੈਨੇ।
ਹਾਂ, ਇੱਕ ਮੱਝ ਆਵੇ ਹੋਰ ਆ ਗਈ ਆ, ਇਹ ਮੜੀ ਝਾਤੀ ਮਰਾ ਦਈਏ।
ਇਹ ਖੋਲੀਆਂ ਚਲ।
ਆਵੇ ਆ ਗਈ ਗੇਟ, ਫਿਰ ਮੈਂ ਖੋਲਦੇ ਆ।
ਠੀਕ ਹੈ ਵੀਰ ਜੀ,
ਤੇ ਇਹ ਬੂਛੀ ਤੇ ਮਿਲਦੀ ਜੇ, ਦੁੱਧ ਛੇ ਕਿਲੋ ਤੋਂ ਮਸਾ ਸੌ ਦੋ ਸੌ ਗ੍ਰਾਮ ਘੱਟ ਹੋ ਸਕਦਾ ਅਜੇ।
ਆ ਘੱਟ ਬਸ ਅਜੇ ਆਈਆਂ ਹੀ ਆ।
ਹਾਂ ਹਾਂ, ਆਹ ਵੇਖੋ ਇੱਕ ਹੋਰ ਆ ਗਈ ਆ।
ਲਓ ਵੀਰ ਜੀ ਇੱਕ ਮੈਂ ਹੋਰ ਲਿਆਂਤੀ ਆ ਵੀਰ ਨੇ, ਇਹ ਲਾ ਕੇ ਵੀਰ ਗੱਡੀ ਤੋਂ ਲਿਆਉਣ ਡਿਆ ਏ, ਤੇ ਇਹ ਵੀ ਤੁਹਾਨੂੰ ਵਿਖਾ ਦਿੰਦੇ ਆ।
ਇੱਥੇ ਬੰਦੇ
ਇਹ ਵੀਰ ਬੱਚੇ ਵਾਲੀ ਆ,
ਇਹ ਵੀ ਜੀ ਸੂਈ ਤਾਜੀ ਦੀ ਵੀਡੀਓ ਪ੍ਰੋਪਰ ਸੁੰਦੀ ਦੀ ਹੈਗੀ, ਸਾਰੀ ਪ੍ਰੋਪਰ ਵੀਡੀਓ ਆਪਾਂ ਸੁੰਦੀ ਹੋਈ ਦੀ।
ਇਹ ਤਾਂ ਬਿਲਕੁਲ ਤਾਜੀ। ਅੱਛਾ ਤੇ ਬੱਚਾ ਹੈ ਨਹੀਂ ਉਹਦਾ?
ਬੱਚਾ ਮਰ ਗਿਆ, ਸੁੰਦੀ ਦੀ ਵੀਡੀਓ ਆਪਣੇ ਕੋਲ ਪਈ ਆ, ਜੇ ਸੁਰ ਦੀ ਵੀਡੀਓ ਆਪਣੇ ਕੋਲ ਹੈਗੀ ਆ।
ਲਓ ਵੀਰ ਜੀ, ਇਹ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਉਹ ਤਾਂ ਅੱਜ ਚੌਥਾ ਨਹੀਂ ਪੰਜਵਾਂ ਦਿਨ ਹੋਇਆ, ਚੌਥਾ ਪੰਜਵਾਂ ਦਿਨ, ਵੀਡੀਓ ਆਪਣੇ ਕੋਲ ਦੀ ਹੈਗੀ ਆ।
ਲਓ ਵੀਰ ਜੀ ਚੌਥਾ ਪੰਜਵਾਂ ਦਿਨ ਹੋਇਆ ਸੂਈ ਨੂੰ। ਕੋਈ ਨਹੀਂ ਕਰ ਲੈਨੇ ਉਹਦੇ ਬਾਰੇ ਵੀ।
ਹਾਂ
ਤੇ ਵੀਰ ਜੀ ਇਹ ਖੋਲਿਓ। ਲਓ ਵੀਰ ਜੀ ਚੋ ਚਵਾ ਕੇ ਵੀਰ ਕਹਿੰਦਾ ਮੈਂ ਇਹ ਆਈ ਆ। ਬਾਕੀ ਥਣ ਥੁਣ ਬੜੀ ਸਾਈਜ਼ ਗੈਪ ਤੇ ਲੱਗੇ ਆ, ਤੇ ਬਾਕੀ ਕੱਦ ਵਜਨ ਵੀ ਬਹੁਤ ਵਧੀਆ ਏ। ਸੂਆ ਵੀਰ ਜੀ, ਹਾਂ ਮੈਂ ਕਿਹਾ ਕੱਦ ਵੀ ਬਹੁਤ ਵਧੀਆ ਵਿਚਲਾ ਮੈਂ।
ਹਾਂ ਭਾਈ, ਨਾ ਵੱਡਾ ਨਾ ਛੋਟਾ। ਹਾਂ, ਬਾਕੀ ਚੋਣ ਵਧੀਆ ਪੋਲੀ ਨੂੰ ਵਰਗੀ ਜੇ।
ਤੇ ਵੀਰ ਜੀ ਕਿੰਨਵਾਂ ਤੀਜਾ ਸੂਆ ਹੋਊ?
ਤੀਜਾ ਹੋ ਗਈ
ਲਓ ਵੀਰ ਜੀ ਤੀਜਾ ਸੂਆ ਜੇ। ਤੇ ਵੀਰ ਨੇ ਜਿੰਨਾ ਦੁੱਧ ਦੱਸਿਆ ਏ, ਵੀਰ ਕਹਿੰਦਾ ਪਾਈਆ ਕੋਈ ਘੱਟ ਹੀ ਉਹ ਤੋਂ ਲਾਵੇ। ਤੇ ਬਾਕੀ ਵੀਰ ਕੋ ਮੁੱਲ ਜਾਇਜ਼ ਹੀ ਕਰਾ ਦਿੰਦੇ ਵੀਰ ਦੇ ਹੁੰਦੇ ਹੀ ਮੁੱਲ ਜਾਇਜ਼ ਆ, ਤੇ ਮੁੱਲ ਛੋਟੇ ਹੀ ਹੁੰਦੇ ਵੀਰ ਦੇ, ਪਹਿਲਾਂ ਤੋਂ ਹੀ ਪਤਾ ਆਪਾਂ ਨੂੰ ਸਾਰਿਆਂ ਨੂੰ।
ਜੈ ਜੀ, ਛੋਟੇ ਮੁੱਲ ਬਿਲਕੁਲ ਨਿੱਕੇ ਕਰਦੇ ਆ। ਹਾਂ ਹਾਂਜੀ,
ਤੇ ਸੋਨੂੰ ਵੀਰ ਜੀ ਕਿੰਨਾ ਜੇ ਮੁੱਲ?
ਮੁੱਲ ਵੀ ਜੀ ਮੰਗਣ ਨੂੰ ਤਾਂ ਆਪਾਂ ਪਚਵੰਜਾ ਕਰੀਏ, ਛਪੰਜਾ ਕਰੀਏ, ਪੰਜਾਹ ਹਜ਼ਾਰ ਦੀ ਦੇ ਦਈਏ।
ਅੱਛਾ ਪੰਜਾਹ ਦੀ, ਠੀਕ ਹੈ ਵੀਰ ਜੀ।
ਹਾਂ ਹਾਂ,
ਪੰਜ ਸੌ ਕਰਨਾ ਮਾਨ।
ਪੂਰੇ ਅੜਤਾਲੀ ਹਜ਼ਾਰ ਦੀ ਭਾਜੀ,
ਲਓ ਵੀਰ ਜੀ ਹਾਂ ਨਾ ਅੜਤਾਲੀ ਹਜ਼ਾਰ ਦੀ ਮੈਂ ਜੇ, ਅੜਤਾਲੀ ਦੀ।
ਅੜਤਾਲੀ ਹਜ਼ਾਰ ਦੀ। ਹਾਂ ਨਹੀਂ, ਅੜਤਾਲੀ ਦੀ ਹਾਂ ਨਹੀਂ।
ਠੀਕ ਹੈ ਭਾਜੀ, ਠੀਕ ਹੈ ਭਾਜੀ,
ਛੇ ਕਿਲੋ ਦੁੱਧ ਮੇਰੇ ਕੋਲ ਦੋ ਡੰਗ ਚੋਵੇ, ਤਿੰਨ ਡੰਗ ਹੋਵੇ, ਇਹਦਾ ਕਿਹੜਾ ਬੱਚਾ ਮਰ ਲਿਆ, ਬੂਸ਼ੀ ਸਾਹਮਣੇ ਲੱਗੀ ਜੇ।
ਬਿਲਕੁਲ ਹਜੇ ਆਈ ਆ।
ਹਾਂ, ਇਹ ਕੋ ਦੁੱਧ ਹੋਊਗਾ ਗਿਆਰਾਂ ਕਿਲੋ, ਪਰ ਆਪਾਂ ਗਿਆਰਾਂ ਵੀ ਨਹੀਂ ਕਹਿ ਕੇ ਦੇਣੀ ਤੇ ਦਸ ਵੀ ਨਹੀਂ ਕਹਿ ਕੇ ਦੇਣੀ, ਆਪਾਂ ਨੌ ਕਿਲੋ ਕਰਕੇ ਦਵਾਂਗੇ।
ਤੇ ਵੀਰ ਜੀ ਇਹ ਕਿੱਦਾਂ ਆ ਗਈ ਝੋਟੀ? ਲਓ ਵੀਰ ਜੀ ਗਿਆਰਾਂ ਕਿਲੋ ਦੁੱਧ। ਹਾਂ ਅੱਛਾ। ਲਓ ਵੀਰ ਜੀ ਵੱਡੀ ਝੋਟੀ ਜੇ, ਥਣਾਂ ਦਾ ਸਾਈਜ਼ ਤੇ ਗੈਪ ਵੇਖ ਲਓ।
ਹਾਂ, ਹੋਊਗਾ ਦਸ ਕਿਲੋ।
ਇਹਦੇ ਮਗਰ ਅੱਛਾ ਇਹਦੀ ਵੀ ਬੂਸ਼ੀ ਆ।
ਇਹਦੇ ਵਿੱਚ ਇਹਦੀ ਵੀ ਆ ਪੁੱਛੀ ਪਈ ਜੀ। ਹਾਂ ਆ ਵੇਖੋ।
ਲਓ ਵੀਰ ਜੀ ਇਹਦੀ ਵੀ ਬੂਸ਼ੀ ਜੇ, ਕਿਉਂਕਿ ਬੱਚੇ ਠੰਡ ਕਰਕੇ ਮਰ ਜਾਂਦੇ ਆ, ਉਹ ਸਾਰਿਆਂ ਨੂੰ ਪਤਾ ਭੈਣ ਭਰਾਵਾਂ ਨੂੰ, ਹਰ ਇੱਕ ਨੂੰ ਹੀ ਪਤਾ ਏ।
ਹਾਂ, ਮਰਦੇ ਜਾਂਦੇ, ਸਾਨੂੰ ਇਹ ਕੰਮ ਵਧੀਆ ਪੁੱਛੀਆਂ ਦਾ ਹੀ।
ਤੇ ਫਿਰ ਬੂਸ਼ੀ ਬਣਾਉਣੀ ਪੈਂਦੀ ਵਪਾਰੀ ਭਰਾਵਾਂ ਨੂੰ, ਘਰਾਂ ਵਾਲਿਆਂ ਨੂੰ ਵੀ ਬਣਾਉਣੀ ਪੈਂਦੀ, ਫਿਰ ਮਿਲਦੇ ਨਹੀਂ ਕਈ ਪਸ਼ੂ।
ਹਾਂ
ਤੇ ਝੋਟੀ ਬਹੁਤ ਵੱਡੀ ਝੋਟੀ ਆ, ਕੋਈ ਵੀ ਛੋਟੀ ਨਾ ਸਮਝੇ। ਥਣ ਭਾਂਡਾ ਝੋਟੀ।
ਦੁੱਧ ਦਸ ਦਸ ਕਿਲੋ ਉੱਪਰ ਆਪਾਂ ਨੌਂ ਕਿਲੋ ਕਰਕੇ ਦਵਾਂਗੇ ਭਾਜੀ।
ਵੀਰ ਕਹਿੰਦਾ ਦੁੱਧ ਦਸ ਹੋਊ, ਆਪਾਂ ਨੌ ਦੀ ਗਾਰੰਟੀ ਤੇ ਭੇਜਣੀ ਆ, ਜਿੱਥੇ ਮਰਜ਼ੀ ਕੋਈ ਵੀਰ ਲੈ ਜੇ।
ਹਾਂ, ਜਿੱਥੇ ਮਰਜ਼ੀ ਚੱਲ ਜੇ।
ਬਾਕੀ ਵੇਖੋ ਥਣਾਂ ਦਾ ਸਾਈਜ਼ ਤੇ ਗੈਪ, ਤੇ ਪੂਰੀ ਸਾਫ ਸੁਥਰੀ ਵੱਡੇ ਕੱਦ ਵਾਲੀ ਝੋਟੀ ਆ, ਕੋਈ ਛੋਟੀ ਨਾ ਸਮਝੇ ਮੇਰਾ ਵੀਰ। ਤੇ ਬਾਕੀ ਸੋਨੂੰ ਵੀਰ ਨੂੰ ਪੁੱਛਣੇ ਇਹਦੇ ਰੇਟ ਬਾਰੇ।
ਚਵਾਈ ਇੱਕ ਨੰਬਰ ਦੀ ਜੇ ਜੀ, ਇੱਕ ਨੰਬਰ ਚੋਣ ਪੋਲੀ ਰੂਮ ਵਰਗੀ।
ਅੱਛਾ, ਇੱਕ ਨੰਬਰ ਦੀ ਚਵਾਈ। ਬਾਕੀ ਕੱਦ ਬਹੁਤ ਆ ਝੋਟੀ ਦਾ ਹੈ।
ਉਪਰੇ ਥਾਂ ਜਾ ਕੇ ਭਾਈ ਕਿਸੇ ਡੰਗਰ ਦਾ ਮਾੜਾ ਮੋਟਾ ਕਿਸੇ ਪੁੱਛ ਕਰ ਦਿੰਦਾ ਲੱਗੇ ਪੂਛੀ ਬੱਚੀ ਵਾਲਾ।
ਵੇਖੋ ਥਣਾਂ ਦਾ ਸਾਈਜ਼ ਤੇ ਗੈਪ ਤੁਹਾਨੂੰ ਲਾਗੇ ਤੋਂ ਵਿਖਾਉਂਦੇ ਆ, ਐ ਗਿੜ ਗਿੜ ਤੇ ਥਣ ਲੱਗੇ ਪੀੜੀ ਦੇ ਪਾਵੇਂ ਵਰਗੇ।
ਹਾਂ
ਸੋਨੂੰ ਭਾਜੀ ਇਹਦਾ ਮੁੱਲ?
ਵੇਖੋ ਵੇਖੋ,
ਲਓ ਵੀਰ ਜੀ, ਥਣ ਭਾਂਡਾ ਵੇਖੋ ਝੋਟੀ ਦਾ। ਸੋਨੂੰ ਵੀ ਸੱਤਰ ਦੀ ਕਰ ਦਈਏ ਥੋੜਾ ਜਿਹਾ ਜਾਇਜ਼।
ਇਹ ਭਾਈ ਹਾਂ ਨਾ ਦੇ ਦਈਏ ਸੱਤਰ ਦੀ। ਹਾਂ ਭਾਈ, ਹਾਂ ਨਾ ਪੈਂਹਠ ਹਜ਼ਾਰ ਦੀ ਦਵਾਂਗੇ ਝੋਟੀ ਆਪਾਂ, ਹਜ਼ਾਰ ਨਹੀਂ ਘੱਟ ਕਰਨਾ, ਪੰਦਰਾਂ ਸੌ ਪੂਰੇ ਪੈਂਹਠ ਹਜ਼ਾਰ ਦੀ ਝੋਟੀ ਦਵਾਂਗੇ।
ਲਓ ਵੀਰ ਜੀ, ਹਾਂ ਨਾ ਪੈਂਹਠ ਹਜ਼ਾਰ ਦੀ ਝੋਟੀ ਵੀਰ ਕਹਿੰਦਾ ਦਾ। ਲਓ ਵੀਰ ਜੀ, ਪੈਂਹਠ ਹਜ਼ਾਰ ਦੀ ਵੱਡੀ ਝੋਟੀ ਜੇ।
ਵੇਖੋ, ਆ ਲਾਗੇ ਕਰੋ ਕੈਮਰਾ, ਵੇਖੋ
ਲਓ ਵੀਰ ਜੀ, ਪੂਰੀ ਵੱਡੀ ਝੋਟੀ ਆ, ਮੇਰਾ ਵੀਰ ਕੋਈ ਛੋਟੀ ਨਾ ਸਮਝੇ।
ਅਗਲੇ ਬੰਨੇ ਮਾਰੋ ਇਧਰੋਂ
ਲਓ ਵੀਰ ਜੀ, ਅਗਲੇ ਪਾਸੇ ਮਾਰ ਦਿੰਦੇ ਆ। ਦੇਖੋ ਜੀ, ਚਵਾਈ ਪੂਰੀ ਸੋਨੂੰ ਵੀਰ।
ਭਾਜੀ, ਪੋਲੀ ਰੂਮ ਵਰਗੀ ਦੇ।
ਅੱਛਾ ਠੀਕ ਹੈ ਵੀਰ ਜੀ, ਠੀਕ ਹੈ।
ਹਾਂ, ਇਹ ਆਈ ਹੁਣ ਇਹਦੀ ਵੀਰ ਜੀ ਸੁੰਦੀ ਦੀ ਵੀਡੀਓ ਪਾ ਦਾਂਗੇ।
ਤੇ ਇਹ ਜਿਹੜੀ ਹੁਣ ਮੈਂ ਆਈ। ਅੱਛਾ ਠੀਕ ਹੈ ਭਾਜੀ,
ਵੀਰ ਕੋ ਜਿਕੋ ਲਈ ਉਹ ਵੀਡੀਓ ਪਈ ਆ, ਸੁੰਦਿਆਂ ਤੱਕ ਆਪਾਂ ਵੀਡੀਓ ਪਾ ਦਾਂਗੇ, ਸੁੰਦੀ ਦੀ, ਜੇ ਸੁਰ ਦੀ, ਸਾਰੀ ਬੱਚੇ ਦੀ, ਠੀਕ ਹੈ ਨਾ ਪ੍ਰੋਪਰ।
ਠੀਕ ਹੈ, ਠੀਕ ਹੈ ਭਾਜੀ। ਦੁੱਧ ਭਾਜੀ
ਇਹ ਜਮਾਂਦਰੂ ਤੇਲ ਜੇ ਅਗਲੇ ਥਾਂ ਦੀ।
ਇਹ? ਅੱਛਾ, ਅਗਲੇ ਥਾਂ ਦੀ ਤੇਲ ਲਿਆ।
ਹਾਂ ਹਾਂ, ਮੇਰਾ ਇੱਧਰ ਅਗਲੇ ਦੀ ਹੈ, ਮੈਂ ਸਾਲਾ ਇਹੋ ਇਹੋ ਬੰਨੇ ਦੀ, ਪਰਲੇ ਦੀ ਹੈ, ਪਰ ਪਰਲੇ ਦੇ ਉਰਲੇ ਦੀ, ਅਗਲੇ ਤੇਲ ਜੇ।
ਇਹ ਕਿਹੜੇ ਪਾਸੇ ਦੀ ਹੈ? ਲਓ ਵੀਰ ਜੀ, ਇਹ ਜਮਾਂਦਰੂ ਹੀ ਤੇਲ ਜੇ। ਚਲੋ ਕੋਈ ਨਹੀਂ, ਹੈ ਤੇ ਅਗਲੇ ਦੀ ਆ, ਮਗਰਲੇ ਸਹੀ ਆ ਨਾ।
ਹਾਂ, ਅਗਲੇ ਦੀ। ਦੇਖੋ ਦੁੱਧ ਹੋਊਗਾ ਅੱਠ ਕਿਲੋ।
ਲਓ ਵੀਰ ਜੀ, ਅੱਠ ਕਿਲੋ ਦੁੱਧ ਜੇ ਤੇ ਕੱਦ ਵਜਨ ਠੀਕ ਜੇ ਝੋਟੀ ਦਾ।
ਹਾਂ ਹਾਂ, ਇਹ ਬੋਲਾ ਬੰਦਾ ਉਹ ਭਾਜੀ, ਕੋਈ ਖੱਟਾ ਬੋਲਾ ਹੋਵੇਗਾ,
ਤੇ ਲਓ ਵੀਰ ਜੀ ਕਹਿੰਦੇ ਵੀ ਬੋਲਾ ਬਣਦਾ ਉਹ ਬੇਸ਼ੱਕ ਕੋਈ ਵੀਰ ਬਣਾ ਕੇ, ਖੱਟਾ ਬੋਲਾ ਜੇ ਹੋਊਗਾ।
ਖੱਟਾ ਹੀ ਬੋਲਾ, ਖੱਟਾ ਏ।
ਚਲੋ ਬੱਚੇ ਆਪਾਂ ਨੂੰ ਵੀ ਪਤਾ ਮਰ ਜਾਂਦੇ ਠੰਡ ਨਾਲ।
ਹਾਂ, ਕੋਈ ਵੀਰ ਕਵੇ ਇਹਦੀ ਸਾਰੀ ਆਪਾਂ ਗੱਭਣ ਦੀ ਵੀ ਤੇ ਸੂਈ ਦੀ ਵੀਡੀਓ ਪਾ ਦਾਂਗੇ।
ਬਾਕੀ ਕੱਦ ਵਜਨ ਵੀ ਠੀਕ ਹੈ ਝੋਟੀ ਦਾ। ਹਾਂਜੀ, ਮੰਨ ਲਓ ਗੱਲ ਕਰੀਏ ਵੀ ਮੈਲਾ ਮਾਰੂਗੀ ਅਗਲੇ ਦੇ ਘਰ ਜਾ ਕੇ, ਜਿਹੜਾ ਸਿੱਧੀ ਗੱਲ ਹੈ।
ਭਾਜੀ ਜੇ ਚੌਂ ਦਿਨਾਂ ਦਾ, ਪੰਜਾਂ ਦਿਨਾਂ ਤੋਂ ਵੱਧ ਸੂਈ ਨਹੀਂ ਹੈਗੀ, ਪੰਜਾਂ ਦਿਨਾਂ ਤੋਂ ਵੱਧ ਨਹੀਂ ਸੂਈ ਹੈਗੀ।
ਜੇ ਵੀਰ ਜੀ ਆਪਾਂ ਇਹੋ ਹੀ ਗਰੰਟੀ ਦੇ ਦਈਏ ਮੈਲਾ ਮਾਰੂਗੀ ਅਗਲੇ ਦੇ ਘਰ।
ਮੈਂ ਵੀਡੀਓ ਪਾ ਦਾਂਗੇ, ਤਰੀਕ ਉੱਤੇ ਵੇਖ ਲੈ ਕਿੰਨੇ ਦਿਨ ਕਿੱਦਾਂ ਦੀ ਸੂਈ ਆ।
ਹਾਂ ਠੀਕ ਹੈ ਭਾਜੀ, ਠੀਕ ਹੈ, ਬਹੁਤ ਵਧੀਆ ਗੱਲ ਆ।
ਹਾਂ, ਤੁਹਾਨੂੰ ਪਤਾ ਕਈ ਵਾਰ ਆਪਾਂ ਭੂਛੀ ਬਣਾ ਲਈ, ਕਈ ਬੰਦੇ ਨਹੀਂ ਬਣਾਉਂਦੇ ਨਾ, ਉਹ ਸਾਡੀ ਬਣਾਈ ਥੋੜੀ ਨੇ।
ਤੇ ਸੋਨੂੰ ਵੀਰ ਜੀ, ਅੱਛਾ ਇਹਦੀ ਬੂਸ਼ੀ ਨਹੀਂ ਬਣਾਈ ਨਾ? ਲਓ ਵੀਰ ਜੀ, ਬੂਸ਼ੀ ਨਹੀਂ ਬਣਾਈ ਤੇ
ਇੱਧਰ ਵੇਖੋ ਸਹੀ, ਆਉਂਦਿਆਂ ਵੇਲੇ ਚਾਲੂ ਚੂਲੂ ਬੜੀ ਆ।
ਚਾਰੂ ਬਹੁਤ ਜ਼ਿਆਦੀ ਆ। ਤੇ ਸੋਨੂੰ ਵੀਰ ਦੁੱਧ ਕਿੰਨਾ ਕਹਿੰਦੇ?
ਦੁੱਧ ਭਾਜੀ ਅੱਠ ਕਿਲੋ ਉੱਪਰ ਆਪਾਂ ਸੱਤ ਕਿਲੋ ਕਰਕੇ ਦਵਾਂਗੇ ਦਾ।
ਲਓ ਵੀਰ ਜੀ, ਅੱਠ ਕਿਲੋ ਹਜੇ ਆਈ ਆ ਨਾ, ਬੌਲਾ ਹੀ ਹੋਊਗਾ।
ਬੌਲਾ ਹੀ ਹੋਊਗਾ, ਬੌਲਾ ਹੀ।
ਠੀਕ ਆ।
ਹਾਂ, ਆ ਵੇਖੋ, ਇੱਧਰ ਦੇਖੋ, ਆ ਵੇਖੋ, ਭਲਾ ਭਲਾ ਪਈਆਂ ਜਾ ਵੇਖੋ।
ਹਾਂ, ਭਲਾ ਹੈਗੀਆਂ ਥੋੜੀਆਂ ਥੋੜੀਆਂ, ਕੁਛ ਕੁਛ ਭਲਾ ਹੈਗੀਆਂ ਹੈ।
ਹਾਂ, ਆ ਵੇਖੋ। ਹਾਂ,
ਤੇ ਸੋਨੂੰ ਵੀਰ ਜੀ ਇਹਦਾ ਮੁੱਲ?
ਇਹਦਾ ਬਿਲਕੁਲ ਜੈ ਜੀ ਪਚਵੰਜਾ ਹੀ ਦੇ ਦਈਏ।
ਹਾਂਜੀ, ਲਾ ਦਈਏ ਆਫਰ ਪਚਵੰਜਾ ਦੀ।
ਹਾਂ
ਵੇਖ ਲਓ, ਮੈਂ ਇਹਨਾਂ ਦੋ ਹਜ਼ਾਰ ਦਾ ਕਰ ਦਈਏ ਮਾਨ।
ਭਾਜੀ, ਹਾਂ ਨਾ, ਜਿਹੜੀ ਆਪਾਂ ਵੇਚਣੀ ਨਾ, ਪੂਰੇ ਆਪਾਂ ਤਰਵੰਜਾ ਹਜ਼ਾਰ ਦੇ ਦਈਏ, ਬਵੰਜਾ ਹੀ ਦੇ ਦਈਏ।
ਹਾਂਜੀ ਹਾਂਜੀ, ਤਰਵੰਜਾ ਦੀ, ਬਵੰਜਾ ਦੀ। ਠੀਕ ਹੈ ਵੀਰ ਜੀ।
ਹਾਂ, ਪਰ ਭਾਜੀ ਇਹ ਮੁੱਲ ਮੱਝਾਂ ਦੇ ਮੁੱਲ ਹਿਸਾਬ ਨਾਲ ਕੁਛ ਨਹੀਂ ਜੇ ਵਟਣ ਡਿਆ ਮੈਂ।
ਨਹੀਂ ਨਹੀਂ, ਇਹ ਤੇ ਗੱਲ ਹੈਗੀ ਆ।
ਇਹਦਾ ਜੇ ਬਹੁਤਾ ਖੱਟਾ ਲੈ ਜੇ ਨਾ, ਉਹਦੇ ਤਾਂ ਵੀ ਗਾਰੰਟੀ ਦੇ।
ਇਹਦਾ ਤੇ ਵੀਰ ਸੋਨੂੰ ਇਹ ਆ ਨਾ ਵੀ ਸਿਆਲ ਵੀ ਚੋਲੋ ਤੇ ਗਰਮੀਆਂ ਵੀ ਚੋਲੋ, ਤੇ ਚਾਲੀ ਬਤਾਲੀ ਹਜ਼ਾਰ ਦੀ ਉਦਾਂ ਹੀ ਆ।
ਹਾਂ, ਆਹ ਦੇਖੋ, ਇਹ ਭਾਜੀ ਚਾਲੀ ਪੰਤਾਲੀ ਹਜ਼ਾਰ ਦੀ ਫੰਡਰ ਫੇਰ ਲੱਗੀ ਆ ਉਹ।
ਹਾਂ, ਮੈਂ ਇਹੋ ਗੱਲ ਕਰਦਾ ਵੀ ਚਾਲੀ ਬਤਾਲੀ ਦੇ ਫੰਡਰ ਹੀ ਆ ਹੈ।
ਹਾਂ ਹਾਂ, ਬਾਕੀ ਮੇਰੇ ਵੀਰ ਮੇਰੇ ਭਰਾ ਆ, ਠੰਡ ਠੁੰਡਿਆ ਇੱਥੋਂ ਚੋ ਚਵਾ ਕੇ ਆਪਣੀਆਂ ਵੇਖ ਕੇ ਖਾਣ, ਜਿਹੜਾ ਕਿਸੇ ਨੂੰ ਲਾਮਾ ਮਾੜਾ ਜਿਹਾ ਕਹਿਣਾ ਮਾੜੀ ਗੱਲ ਆ।
ਤੇ ਸੋਨੂੰ ਵੀਰ ਜੀ, ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ। ਹੋਰ ਵੀਰ ਜੀ ਬਸ ਇਹੋ ਹੀ।
ਹਾਂ, ਬਸ ਬਹੁਤ ਮਿਹਰਬਾਨੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ।